ਲਓ ਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਹਰ ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਗਏ ਹਾਂ ਕੋਟਕਪੂਰਾ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਤੇ ਤਰੀਕ ਹੈਗੀ ਅੱਜ 5 ਜੁਲਾਈ 2025 ਤੇ ਟਰਾਲੀਆਂ ਆਈਆਂ ਅੱਜ ਸਾਰੀਆਂ ਤਿੰਨ ਜੀ। ਕੱਲ੍ਹ ਜਿਹੜਾ ਰੇਟ ਬਾਹਲਾ ਡਾਊਨ ਹੋ ਗਿਆ ਸੀ, ਅੱਜ ਜਿਹੜੀਆਂ ਟਰਾਲੀਆਂ ਸਿਰਫ ਤਿੰਨ ਹੀ ਆਈਆਂ। ਦੋ ਟਰਾਲੀਆਂ ਮਗਰ ਖੜੀਆਂ ਤੇ ਇੱਕ ਟਰਾਲੀ ਆ ਖੜੀ ਤੇ ਟਾਈਮ ਜਿਹੜਾ 7 ਵੱਜ ਗਏ ਜੀ ਪੂਰੇ ਤੇ ਬੋਲੀ ਸਟਾਰਟ ਹੋਣ ਲੱਗੀ। ਦੇਖਦੇ ਹਾਂ ਤੂੜੀ ਕੀ ਰੇਟ ਜਾਂਦੀ ਹੈ, ਕਿੱਥੋਂ ਤੱਕ ਜਾਂਦੀ ਬੋਲੀ। ਲਓ ਜੀ, ਲਓ ਜੀ, ਪਹਿਲੀ ਟਰਾਲੀ ਦੀ ਬੋਲੀ ਦੇਖਦੇ ਹਾਂ ਕਿੱਥੇ ਤੱਕ ਜਾਂਦੀ ਹੈ। ਕੁਆਲਿਟੀ ਕਰੋ ਚੈੱਕ।
ਬਾਈ ਬਾਹਰ ਦੀ ਅੰਦਰ ਦੀ ਹੈ,
ਟੈਗਦੀ ਹੈ ਬਈ, ਤੂੜੀ ਚਿੱਟੀ ਆਊ ਯਾਰ।
ਗਿੱਲੀ ਗੁੱਲੀ ਤਾਂ ਨੀ ਵਿੱਚ ਮਾੜੀ ਮੋਟੀ?
ਲਓ ਜੀ, ਟੈਗ ਦੀ ਤੂੜੀ ਹੈ ਜੀ।
ਨਹੀਂ ਨਹੀਂ ਨਹੀਂ,
ਇਹਦੇ ਨਾਲ ਦੀ ਤੂੜੀ ਨਿਕਲੂ, ਵੇਖੋ ਬਈ,
ਕੁਆਲਿਟੀ ਕਰੋ ਚੈੱਕ ਜੀ।
ਦੇਖ ਕੇ ਬੋਲੀ ਦੋ ਨੂੰ।
ਲਓ ਇਹ ਕੁਆਲਿਟੀ ਆ।
ਹਾਂਜੀ, 200 ਰੁਪਿਆ, 5 ਰੁਪਏ, 10, 15, 20, 25, 30, 250, ਹੈਂ, 50, 60, 65, 70, 75, 80, 90, 300, 5 ਲੰਘ ਨੇ 305 ਰੁਪਏ ਬਾਈ ਜੀ।
ਲਓ ਜੀ, ਪਹਿਲੀ ਟਰਾਲੀ ਲੱਗੀ 300 ਤੇ 5 ਰੁਪਏ ਜੀ। 300 ਤੇ 5 ਰੁਪਏ ਲੱਗ ਗਈ ਪਹਿਲੀ ਟਰਾਲੀ। ਦੋ ਨਾਗ ਹੋਰ ਰਹਿ ਗਏ ਜੀ। ਇਹ ਦੇਖਦੇ ਆ ਕਿੱਥੋਂ ਤੱਕ ਜਾਂਦੇ ਆ। ਨਾਗ ਅੱਜ ਤਿੰਨ ਹੀ ਆਏ ਆ। ਕੱਲ੍ਹ ਨਾਗ ਬਾਹਲੇ ਆਏ ਸੀ, 12-13 ਨਾਗ ਆਏ ਸੀ ਤੇ ਰੇਟ ਜਿਹੜਾ ਕੱਲ੍ਹ ਬਾਹਲਾ ਡਾਊਨ ਵੱਜ ਗਿਆ ਸੀਗਾ। ਤੇ ਅੱਜ ਦੋ ਟਰਾਲੀਆਂ ਦੇਖਦੇ ਆ। ਪਹਿਲੀ ਟਰਾਲੀ ਲੱਗੀ ਆ 300 ਤੇ 5 ਰੁਪਏ। ਇਹਨਾਂ ਦੇਖਦੇ ਆ ਦੋਵਾਂ ਦਾ ਕੀ ਰੇਟ ਜਾਂਦਾ।
ਅੰਦਰ ਦੀ ਬਾਈ, ਅੰਦਰ ਦੀ ਤੂੜੀ ਬਾਈ ਅਕਸਰ ਬੋਲੋ।
ਉਧਰ ਮੈਂ ਚੱਕਰ ਚ ਪਾਈ ਜਾਂਦਾ।
ਹਾਂ, 200 ਰੁਪਿਆ, 200, 5, 10, ਅੱਜ ਖਾਣਗੀਆਂ, 10, 15, 20, 30, 250, 55, 255। ਹਾਂ ਬਾਈ, 255 ਰੁਪਏ ਬਾਈ। ਨਹੀਂ ਵੇਚਣੀ ਤੂੰ ਦੱਸਣਾ।
ਤੇਰਾ ਮਾਲ ਆ ਵੀ ਤੂੰ ਜਾ।
ਆ ਜਾ ਬਾਈ।
ਲਓ ਜੀ, ਇਹ ਵਿੱਚ 255 ਰੁਪਏ ਲੱਗੀ ਸੀ ਤੇ ਬਾਈ ਕਹਿੰਦਾ ਨਹੀਂ ਵੇਚਣੀ, ਰੇਟ ਥੋੜਾ ਬੜਾ ਡਾਊਨ ਆ, ਕਿਉਂਕਿ ਬਈ ਇਹ ਕਿਰਾਏ ਵਾਲੀ ਟਰਾਲੀ ਆ, ਕਿਰਾਇਆ ਬਹੁਤ ਪੈ ਜਾਂਦਾ, ਤਾਂ ਕਰਕੇ ਰੇਟ 255 ਲੱਗਿਆ ਤੇ ਬਾਈ ਕਹਿੰਦਾ ਵੀ ਨਹੀਂ ਅੱਜ ਨਹੀਂ ਵੇਚਣੀ।
ਤੇਰੇ ਆਪਣੀ
ਆਹ ਦੇਖਦੇ ਆ ਕੀ ਰੇਟ ਜਾਂਦੀ।
ਅੰਦਰ ਦੀ ਮਾੜੀ ਮੋਟੀ ਹੋਊਗੀ, ਬਾਲੀ ਤਾਂ ਨਾ ਬਾਈ, ਮਾੜੀ ਮੋਟੀ ਨਿਕਲੂਗੀ।
ਗੋਭੀ ਹੈ।
ਬੋਲੋ ਜੀ।
ਗਿੱਲੀ ਹੈ ਨਹੀਂ ਤੂੜੀ।
ਇਹ ਥੋੜੀ ਗਿੱਲੀ ਹੈ ਨਹੀਂ।
ਗਿੱਲੀ ਹੈ ਨਹੀਂ ਤੂੜੀ, ਅੰਦਰ ਦੀ ਹੈ।
ਜੱਗੇ ਦੇ ਲਾਈ ਸੀ ਪਰ। 200, 200, 200, 5।